ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀਰੇ ਠੀਕ ਹੋ ਜੀ ਸਾਰੇ ਜਣੇ? ਅੱਜ ਵੀਰੇ ਆਪਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਏ ਜੀ ਇੱਕ। ਤੇ ਤੁਹਾਨੂੰ ਪਤਾ ਹੀ ਹੈ ਵੀਰੇ ਹੁਣ ਜਿਵੇਂ ਕਿ ਠੰਡ ਬਹੁਤ ਹੋ ਗਈ। ਆਹ ਦੇਖ ਲਓ ਅੱਜ ਵੀ ਧੁੰਦ ਪਈ ਆ ਮਾੜੀ ਮਾੜੀ, ਠੰਡ ਹੋ ਚਲੀ ਬਹੁਤ ਯਾਰ, ਨਾ ਧੁੱਪੇ ਨਿਕਲ ਰਹੀ ਆ। ਤੇ ਇਹਦੇ ਕਰਕੇ ਵੀਰੇ ਆਪਣੇ ਕਬੂਤਰ ਹੁਣ ਮਾੜੀ ਮਾੜੀ ਠੰਡ ਜੀ ਮੰਨਦੇ ਸੀਗੇ। ਆਪਾਂ ਰਲਾਉਣ ਲੱਗੇ ਹਾਂ ਕਬੂਤਰਾਂ ਲਈ ਖੁਰਾਕ ਜੀ। ਸਭ ਤੋਂ ਪਹਿਲਾਂ ਵੀਰੇ ਆਪਾਂ ਪਾ ਲਿਆ ਜੀ ਬਾਜਰਾ। ਇਹ ਵੀਰੇ ਇੱਕ ਗੱਲ ਤਾਂ ਧਿਆਨ ਰੱਖਿਓ, ਨੋਟ ਕਰਿਓ ਜ਼ਰੂਰ ਵੀ ਬਾਜਰਾ ਤੁਸੀਂ ਜਦ ਵੀ ਕਬੂਤਰਾਂ ਨੂੰ ਪਾਉਣਾ ਉਹ ਧੋ ਕੇ ਪਾਉਣਾ ਜੀ, ਠੀਕ ਹੈ ਜੀ। ਬਿਨਾਂ ਧੋਤੇ ਕਬੂਤਰਾਂ ਨੂੰ ਬਾਜਰਾ ਨਹੀਂ ਪਾਉਣਾ ਹੈਗਾ। ਬਾਕੀ ਤਾਂ ਸਾਰੀ ਖੁਰਾਕ ਹੀ ਧੋ ਕੇ ਪਾਉਣੀ ਚਾਹੀਦੀ ਹੈ ਕਬੂਤਰਾਂ ਨੂੰ, ਵੀ ਜਿਹੜਾ ਮਾੜਾ ਮੋਟਾ ਉਹਨਾਂ ਨੂੰ ਤੁਹਾਨੂੰ ਪਤਾ ਹੀ ਹੈ ਰੇਹ ਸਪਰੇਅ ਤੋਂ ਬਿਨਾਂ ਹੁਣ ਕੋਈ ਵੀ ਚੀਜ਼ ਹੈ ਨਹੀਂ ਵੀਰੇ, ਵੀ ਸਾਰੀਆਂ ਚੀਜ਼ਾਂ ਐਨ ਪੂਰੀਆਂ ਸ਼ੁੱਧ ਮਿਲਣ ਇਹਨਾਂ ਨੂੰ। ਪਾਣੀ ਚਲਾ ਦੇ ਮਾਨੇ ਮਾੜਾ ਜਿਹਾ। ਬਾਜਰੇ ਨੂੰ ਐ ਖੰਡਾਉਣਾ ਨਹੀਂ ਬਾਹਰ ਯਾਰ। ਸਾਰੀਆਂ ਚੀਜ਼ਾਂ ਵੀਰੇ ਧੋ ਕੇ ਪਾਉਣੀਆਂ ਨੇ। ਤੁਹਾਨੂੰ ਬਾਜਰੇ 'ਚ ਵੀ ਦਿਖਾਉਣੇ ਆ, ਕੰਡ ਜਿਹੀ ਹੁੰਦੀ ਆ, ਉਹ ਕੰਡ ਜਿਹੀ ਮਰ ਜਾਂਦੀ ਆ ਵੀਰੇ ਧੋਏ ਤੇ। ਚਲਾ ਦੇ ਯਾਰ ਮਾਨੇ, ਕੀ ਤੇਰੇ 'ਚ ਜਾਨ ਹੀ ਨਹੀਂ ਹੈਗੀ। ਲਾ। ਇਹਨੂੰ ਸਮਾਰ ਕੇ ਵੀਰੇ ਬਾਜਰੇ ਨੂੰ ਧੋ ਕੇ ਇਹਨੂੰ ਸੁਕਾ ਕੇ ਵੀਰੇ ਤੇਲ ਲਾ ਕੇ ਮਲਣਾ ਹੱਥਾਂ ਨਾਲ ਵੀਰੇ, ਇਹਦੀ ਕੰਡ ਮਾਰਨੀ ਹੈ ਜਮਾਂ ਹੀ, ਠੀਕ ਆ ਜੀ। ਬਾਕੀ ਦਾ ਬਾਜਰਾ ਸਾਫ਼ ਆ, ਨਹੀਂ ਤਾਂ ਬਾਜਰੇ ਦੇ ਵਿੱਚ ਬਹੁਤ ਕੂੜਾ ਜਿਹਾ ਹੁੰਦਾ। ਬਾਜਰਾ ਬਾਕੀ ਦਾ ਸਾਫ਼ ਆ ਜਮਾਂ ਹੀ ਇਹ। ਆ ਕਰ ਦੇ ਬੰਦ। ਬਹੁਤ ਠੀਕ ਆ ਬਾਜਰਾ। ਇਹ ਪਤਾ ਨਹੀਂ ਕੀ ਰੇਟ ਮਿਲਿਆ ਆਪਾਂ ਨੂੰ, ਆਪਾਂ ਇਕੱਠਾ ਹੀ ਸਮਾਨ ਲੈ ਕੇ ਆਂਦਾ। ਠੀਕ ਹੈ ਜੀ। ਕੱਢਦੇ ਕੱਢਦੇ, ਹਾਂ, ਇਹ ਸਾਰਾ ਗੰਦੇ ਆ ਇਹ। ਇਹ ਵੀਰੇ ਕਬੂਤਰਾਂ ਦੇ ਅਸਲ ਦੇ ਵਿੱਚ ਗਲ ਪਕਾਉਂਦਾ ਇਹ। ਆਹ ਚੀਜ਼ ਸਾਈਡ ਤੇ ਕੱਢ ਦਿਓ ਸਾਰੀ ਇਹਦੀ ਆਹ, ਇਹ ਕੰਡ ਆ ਵੀਰੇ ਸਾਰੀ ਉਹ। ਠੀਕ ਹੈ ਜੀ। ਸਾਰੇ ਵੀਰ ਨੋਟ ਕਰ ਲਿਓ, ਜਦ ਵੀ ਕਬੂਤਰਾਂ ਨੂੰ ਬਾਜਰਾ ਪਾਉਣਾ ਧੋ ਕੇ ਪਾਉਣਾ, ਧੋ ਕੇ ਐਨ ਸਮਾਰ ਕੇ, ਉਦੋਂ ਬਾਅਦ ਫਿਰ ਸੁਕਾ ਕੇ ਇਹਨੂੰ ਇਹਦੀ ਕੰਡ ਮਾਰਨੀ ਆ ਤੇਲ ਨਾਲ, ਹੱਥਾਂ ਨੂੰ ਤੇਲ ਲਾ ਕੇ, ਠੀਕ ਹੈ ਜੀ, ਸਮਾਰ ਕੇ ਐਨ ਮਲਣਾ ਇਹਨੂੰ। ਪੁੱਤ ਐ ਬਾਜਰਾ ਬਾਹਰ ਜਾਂਦਾ, ਬਾਜਰਾ ਬਾਹਰ ਜਾਂਦਾ, ਕੋਈ ਮਾੜਾ ਮੋਟਾ ਦਿਮਾਗ ਨੂੰ ਹੱਥ ਮਾਰ ਲਾ। ਖਣੀ ਰੱਬ ਨੇ ਤੁਹਾਡੇ 'ਚ ਦਿਮਾਗ ਹੀ ਘੱਟ ਪਾਇਆ। ਟਕਾ ਲੈ ਇਹਨੂੰ, ਟਕਾ, ਹੁਣ ਐ ਥੋੜ੍ਹੀ ਨਿਕਲੂਗਾ ਇਹ। ਚੱਲ ਹਿਲਾ ਲਾ ਸਮਾਰ ਕੇ, ਜਿਹੜਾ ਥੱਲੇ ਹੈਗਾ ਨਿਕਲ ਜੂਗਾ ਬਾਹਰ। ਬਸ ਛੱਡ ਦੇ, ਟੇਕ ਲੈਣ ਦੇ ਹੁਣ ਇਹਨੂੰ ਮਾੜਾ। ਇਹ ਦੇਖ ਲਓ ਵੀਰੇ, ਆਹ ਸਾਰੀ ਕੰਡ ਆ ਇਹ।
ਸਾਰੀ ਕੰਡ ਵੀਰੇ ਬਾਹਰ ਕੱਢ ਕੇ ਉਦੋਂ ਧੁੱਪੇ ਸੁੱਕਣਾ ਪਾ ਲੈਣਾ। ਧੁੱਪਾਂ ਤਾਂ ਵੈਸੇ ਨਿਕਲਦੀ ਨਹੀਂ ਹੈਗੀ, ਜਿਵੇਂ ਪੱਖੇ ਪੁੱਖੇ ਥੱਲੇ ਪਾ ਦਿਓ ਇਹਨੂੰ ਫਰਸ਼ ਤੇ, ਜਿਹੜਾ ਛੇਤੀ ਤੋਂ ਛੇਤੀ ਸੁੱਕ ਜਾਵੇ। ਇਹ ਤੁਹਾਨੂੰ ਪਤਾ ਹੀ ਹੈ ਵੀਰੇ, ਬਾਜਰਾ ਗਰਮ ਹੁੰਦਾ, ਨਾਲੇ ਛੇਤੀ ਹਾਜ਼ਮ ਹੁੰਦਾ ਇਹ। ਠੀਕ ਹੈ ਜੀ। ਹੁਣ ਸਰ੍ਹੋਂ ਦਾ ਟਾਈਮ ਨਹੀਂ ਰਿਹਾ ਹੈਗਾ, ਸਰ੍ਹੋਂ ਕਰ ਦਿਓ ਬੰਦ ਸਾਰੇ ਵੀਰ। ਆਪਾਂ ਤਾਂ ਸਰ੍ਹੋਂ ਕਰਤੀ ਜੀ ਬੰਦ। ਠੀਕ ਹੈ, ਜੇ ਪਾਉਣੀ ਹੈ ਥੋੜ੍ਹੀ ਜਿਹੀ ਮਾਤਰਾ ਪਾਓ ਸਰ੍ਹੋਂ ਦੀ ਪਾਉਣੀ ਹੈ ਜੀ, ਬਹੁਤ ਥੋੜ੍ਹੀ ਮਾਤਰਾ ਜੀ। ਕੋਈ ਮਾਨੇ ਕੱਪੜਾ ਤਾਂ ਲਿਆਉਣਾ ਜਿਹਦੇ 'ਚ ਪਾਵਾਂਗੇ ਇਹਨੂੰ ਸੁਕਾਉਣ ਨੂੰ। ਕੋਈ ਕੱਪੜਾ ਚੱਕ ਲੈ, ਨਹੀਂ ਪਰਨਾ ਹੀ ਚੱਕ ਲੈ, ਭੱਜ ਗਿਆ ਥੱਲੇ ਮੇਰਾ, ਫਿਰ ਚੱਕ ਲੈ ਜਾ ਕੇ। ਤੁਹਾਨੂੰ ਇੱਕ ਵਾਰ ਵੀ ਇਹ ਬਾਜਰਾ ਦਿਖਾ ਵੀ ਦੇਵਾਂਗੇ ਵੀ ਇਹਦੀ ਕੰਡ ਕਿਵੇਂ ਮਾਰਨੀ ਆ, ਇਹਨੂੰ ਤੇਲ ਨਾਲ ਮਲ ਕੇ। ਠੀਕ ਹੈ ਜੀ। ਮੱਕੀ ਜਾਣੀ ਵੀਰੇ ਇਹ ਗੱਲ ਦਾ ਨੋਟ ਕਰਿਓ ਵੀ ਬਾਜਰਾ ਜਦ ਵੀ ਪਾਉਣਾ ਧੋ ਕੇ ਪਾਉਣਾ। ਹੋਰ ਦੱਸੋ ਜੀ, ਸਭ ਦੇ ਬੱਚੇ ਬੁੱਚੇ ਠੀਕ ਨੇ ਕਬੂਤਰਾਂ ਜਿਹਨਾਂ ਦੇ ਨਿਕਲੇ ਹੋਏ ਨੇ? ਹੁਣ ਆਪਣੇ ਕੋਲ ਤਾਂ ਬੱਚੇ ਮਾਜੂ ਜਿਹੇ ਰਹਿ ਗਏ ਵੀਰੇ, ਜਿਹੜੇ ਹੁਣ ਪੂਰਦੇ ਸੀਗੇ। ਪੰਜ ਛੇ ਬੱਚੇ ਸੀਗੇ, ਪੰਜ ਛੇ ਬੱਚੇ ਮਾਜੂ ਜਿਹੇ ਰਹਿ ਗਏ, ਦੋ ਤਾਂ ਮਰ ਵੀ ਗਏ ਯਾਰ ਆਪਣੇ, ਵੀ ਤਾਂ ਪਹਿਲਾਂ ਹੀ ਪਲਾ ਲਵੇ ਬੱਚੇ। ਆਪਾਂ ਥੋੜ੍ਹੀਆਂ ਜੋੜੀਆਂ ਲੇਟ ਲਾਈਆਂ ਨੇ। ਲਓ ਜੀ, ਬਾਜਰਾ ਹੋ ਗਿਆ ਸਾਫ਼ ਆਪਣਾ। ਠੀਕ ਹੈ ਜੀ। ਆਉਣਾ, ਆਉਣਾ ਮੰਮੀ। ਆਹ ਸਾਰਾ ਮਾਨੇ ਪਰਨੇ ਦੇ ਵਿੱਚ ਪਾ ਲੈ ਇਹਨੂੰ। ਇੱਥੇ ਵਿਛਾ ਲਾ ਪਰਨਾ। ਇਹਦੇ ਵਿੱਚ ਪਾ ਦੇ ਸਮਾਨ ਹੁਣ ਸਾਰਾ ਹੀ। ਕਰ ਦੇ ਇਹਦੇ ਉੱਤੇ ਢੇਰੀ।
ਉਹ ਗੱਭੇ ਢੇਰੀ ਕਰ। ਓਏ ਐ ਨਾ ਕਰ, ਐ ਨਾ ਕਰ, ਉੱਥੇ ਇੱਕ ਜਗ੍ਹਾ ਢੇਰੀ ਕਰ ਦੇ ਬਸ। ਡੋਲ੍ਹ ਦੇ ਬਸ, ਇਹਨੂੰ ਥੱਲੇ ਮਾਰ ਯਾਰ। ਹਾਂ, ਖੰਡਾਈ ਜਾਨਾ ਈ। ਬਸ ਟਾਪਾ ਤੋੜਨਾ ਹੁਣ ਤਾਂ। ਬਸ, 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 ਖੰਡਾ ਨਾ ਵੀਰੇ, ਖੰਡਾ ਨਾ ਵੀਰੇ, ਖੰਡਾ ਨਾ ਵੀਰੇ, ਖੰਡਾ ਨਾ। ਮੈਂ ਤੈਨੂੰ ਦੱਸਦਾ ਕਿਵੇਂ ਕਰਨਾ ਇਹ। ਰੁਕ ਜਾ, ਰੁਕ ਜਾ, ਰੁਕ ਜਾ। ਹੁਣ ਇਹ 'ਚ ਪਾਣੀ ਹੋਰ ਛੱਡ। ਆਹ ਆਪਣੇ ਪਾ ਇਹਦੇ ਵਿੱਚ, ਆਹ ਤੇਰੇ ਦਾਲ ਪਾ ਲਾ ਤੇ ਮੋਠ ਪਾ ਲਾ। ਮੋਠ ਪਾ ਲਾ, ਆਹ ਦੋ ਚੀਜ਼ਾਂ ਪਾ ਲਾ। ਆਪਾਂ ਵੀਰੇ ਆਪਣੇ ਘਰੇ ਵੀ ਜਦ ਸਬਜ਼ੀ ਬਣਾਉਂਦੇ ਆ, ਆਪਾਂ ਧੋ ਕੇ ਬਣਾਉਂਦੇ ਆ, ਤਾਂ ਕਰਕੇ ਕਬੂਤਰਾਂ ਨੂੰ ਵੀ ਜਦ ਵੀ ਦਾਣਾ ਪਾਉਣਾ, ਬਦਲਣਾ, ਤਾਂ ਧੋ ਕੇ ਪਾਓ। ਕਣਕ ਵੀ ਧੋ ਕੇ ਪਾਉਣੀ ਚਾਹੀਦੀ ਆ ਕਬੂਤਰਾਂ ਨੂੰ ਵੀਰੇ, ਧੋ ਕੇ ਸੁਕਾ ਕੇ ਫੇਰ ਪਾਓ ਕਣਕ ਨੂੰ ਵੀ। ਮੋਠ ਜ਼ਰੂਰ ਪਾਇਓ ਵੀਰੇ ਸਿਆਲਾਂ ਦੇ ਵਿੱਚ ਕਬੂਤਰਾਂ ਨੂੰ, ਇਹਦੇ ਨਾਲ ਮੋਠ ਗਰਮ ਹੁੰਦੇ ਨੇ। ਪਾ ਦਿਓ। ਇਹ ਤਾਂ ਚਲੋ ਤੁਹਾਨੂੰ ਪਤਾ ਵੀ ਘੱਟੇ ਗੰਦੀਆਂ ਹੁੰਦੀਆਂ ਨੇ, ਇੱਕ ਵਾਰ ਧੋਣੀਆਂ ਜ਼ਰੂਰੀ ਨੇ ਵੀਰੇ। ਬਸ ਛੱਡ ਦੇ, ਕੋਈ ਨਹੀਂ, ਕਿਤੇ ਨਹੀਂ ਜਾਂਦੀ ਹੈਗੀ। ਇੱਕ ਵਾਰ ਧੋਣੀ ਜ਼ਰੂਰੀ ਹੀ ਜ਼ਰੂਰੀ ਆ ਵੀਰੇ ਇਹ। ਪਾ ਦੇ ਇਹਦੇ ਵਿੱਚ ਪਾਣੀ। ਕਰ ਦੇ ਇਹਨੂੰ ਮੂਧਾ ਸਮਾਰ ਕੇ ਇਹਨੂੰ। ਅਗਲੇ ਦੇ ਕੰਨੀ ਨਾ ਸੱਟ, ਅਗਲੇ ਕਹਿਣਾ ਖਨੀ ਕੌਣ ਸੱਟ ਗਿਆ ਯਾਰ। ਬਸ ਛੱਡ ਦੇ ਹੁਣ ਇਹਨੂੰ, ਪਰਨਾ ਇਕੱਠਾ ਕਰ ਉੱਧਰੋਂ। ਇਹ ਫੜ ਲਾ ਲੈ। ਬਸ ਹੁਣ ਇਹਨੂੰ ਉੱਥੇ ਕਿਸੇ ਚੀਜ਼ ਨਾਲ ਲਟਕਾ ਦੇ ਇਹਨੂੰ। ਇਹਨੂੰ ਕੀਹਦੇ ਨਾਲ ਬੰਨ੍ਹੇਗਾ? ਐਂ ਕਰ ਇਹਨੂੰ, ਇਹਦੇ ਨਾਲ ਤਾਂ ਕਿੱਥੇ ਬੰਨ੍ਹ ਹੋਣਾ ਨੇ। ਬੰਨ੍ਹ ਕੇ ਦੇਖ ਤਾਂ ਬੰਨ੍ਹ ਹੁੰਦਾ। ਬੰਨ੍ਹ ਦੇ ਚੱਲ, ਕੋਈ ਨਹੀਂ, ਇੰਨਾ ਕੁ ਕੱਪੜਿਆਂ ਦਾ ਵਜਨ ਵੀ ਹੋ ਜਾਂਦਾ। ਇੱਧਰ ਬੰਨ੍ਹ ਪੁੱਤ, ਇੱਧਰ, ਇਹਦੇ ਨਾਲ ਭਾਰਾ ਆ। ਇਹਨੂੰ ਚੱਕ ਕੇ ਬੰਨ੍ਹ ਦੇ ਇਹਦੇ ਤੇ।
ਪਾ ਲਾ ਹੱਥ ਤੇਰੀ। ਬਸ ਬੰਨ੍ਹ ਦੇ ਉਰੇ ਨੂੰ। ਬੰਨ੍ਹਤਾ?
ਉੱਤੋਂ ਦੇਖੀ ਨਾ, ਫੜ ਕੁੱਤੇ ਨੂੰ।
ਤੂੰ ਹੀ ਉੱਤੇ ਚੜ੍ਹ ਜਾਣਾ ਪੁੱਤ।
ਬੈਠਾ ਨਹੀਂ।
ਚੱਲ। ਬੰਨ੍ਹਤੀ?
ਕਰ ਹਜੇ ਤੱਕ।
ਛੱਡ ਦੇਵਾਂ? ਤੇ ਇਹਨੂੰ ਵੀਰੇ 2 ਘੰਟੇ ਇਦਾਂ ਸੁੱਕੇ ਹੀ ਰਹਿਣ ਦੇਣਾ ਵੀ ਸੁੱਕ ਜਵੇ ਇਹ, ਠੀਕ ਹੈ ਜੀ। ਉਦੋਂ ਬਾਅਦ ਫਿਰ ਇਹਨੂੰ ਤਾਰ ਕੇ ਆਪਾਂ ਇੱਥੇ ਪਾ ਦਾਂਗੇ ਸੁੱਕਣ ਨੂੰ, ਠੀਕ ਹੈ ਜੀ। ਹਵਾ ਜੀ ਨਿਕਲ ਜੂ ਫਿਰ ਜੀ। ਇਹਨੇ ਇੱਕਣੀ ਵੈਸੇ ਵੀਰੇ ਬਹੁਤ ਫਰਕ ਪੈਣਾ, ਧੋਤਾ ਜਾਣਾ, ਧੋਤਾ ਤਾਂ ਗਿਆ ਚਲੋ, ਵੀ ਹਵਾ ਨਿਕਲ ਜਾਣੀ ਹੈ, ਸਾਰਾ ਪਾਣੀ ਨਿਕਲ ਜੂ ਇਹਦੇ ਵਿੱਚੋਂ ਇੱਕਣ ਇਹਦਾ। ਚਲੋ ਠੀਕ ਆ ਵੀਰੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਇਹ ਤੋਂ ਬਾਅਦ ਆਪਾਂ ਤੇਲ ਲਾ ਕੇ ਦਿਖਾਵਾਂਗੇ ਬਾਜਰੇ ਨੂੰ ਵੀ ਤੇਲ ਕਿਵੇਂ ਲਾਉਣਾ ਜੀ। ਠੀਕ ਆ ਜੀ।